ਜਿਹੜੀ ਚੜ੍ਹਦੀ ਕਲਾ ਨੂੰ ਸਾਡੇ ਬਲੱਡ 'ਚ ਹੈ ਤੇ ਮੈਨੂੰ ਲੱਗਦਾ ਕਿ ਐਕਟਰ ਨੂੰ ਐਕਟਿੰਗ ਕਰਨ ਦੀ ਲੋੜ ਹੈ, ਪਰ ਜਿਹੋ ਜਿਹਾ ਤੁਹਾਡਾ ਸਰੂਪ ਹੈ, ਤੁਸੀਂ ਉਹੀ ਕਿਰਦਾਰ ਇਸ ਫਿਲਮ ਦੇ ਵਿੱਚ ਨਿਭਾਇਆ ਤੇ ਕਿੰਨਾ ਕੁ ਆਸਾਨ ਸੀ?
ਸਾਡੇ ਲਈ ਸਾਨੂੰ ਸ਼ਸਤਰ ਵਿੱਦਿਆ ਆਉਂਦੀ ਸੀ, ਸਾਨੂੰ ਘੋੜਸਵਾਰੀ ਆਉਂਦੀ ਸੀ ਤੇ ਸਾਨੂੰ ਬਹੁਤ ਹੀ ਚੰਗਾ ਲੱਗਿਆ, ਆਪਣਾ ਟੈਲੈਂਟ ਵਿਖਾਉਣ ਦਾ ਮੌਕਾ ਮਿਲਿਆ, ਕਿਉਂਕਿ ਅਸੀਂ ਸਿੱਖ ਸਰੂਪ 'ਚ ਹਾਂ ਤੇ ਅਸੀਂ ਨਾਰਮਲ ਫਿਲਮਸ ਨਹੀਂ ਕਰ ਸਕਦੇ। ਆਪਾਂ ਆਪਣੇ ਸਿੱਖ ਰਿਲੀਜਨ ਨੂੰ ਪ੍ਰਮੋਟ ਕਰ ਸਕਦੇ ਹਾਂ ਵੱਧ ਤੋਂ ਵੱਧ, ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਹੀ ਆ ਸਕਦੇ ਹਾਂ ਤੇ ਬਹੁਤ ਹੀ ਵਧੀਆ ਲੱਗਿਆ ਸਭ ਕੁਝ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ? ਕਿਉਂਕਿ ਅਸੀਂ ਨਾ ਜਦੋਂ ਕਿਰਦਾਰਾਂ ਨੂੰ ਦੇਖਦੇ ਹਾਂ ਤੇ ਸਾਨੂੰ ਲੱਗਦਾ ਯਾਰ ਕਿ ਅਸੀਂ ਵੀ ਉਵੇਂ ਦੇ ਹੀ ਹੋਈਏ, ਪਰ ਗੁਰੂ ਸਾਹਿਬ ਨੇ ਤੁਹਾਨੂੰ ਇਹ ਸਰੂਪ ਬਖਸ਼ਿਆ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਆਪਣੇ ਆਪ ਤੇ?
ਬਹੁਤ ਮਾਣ ਮਹਿਸੂਸ ਹੁੰਦਾ ਹੈ। ਇਹ ਸਰੂਪ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਆ ਅਤੇ ਸਾਨੂੰ ਇਹ akaal movie ਦਾ ਹਿੱਸਾ ਬਣਾਇਆ ਅਤੇ akaal movie ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਅਤੇ ਸਾਰੇ ਆਪਣੇ ਪੇਰੈਂਟਸ ਨਾਲ, ਬੱਚਿਆਂ ਨਾਲ ਜਾ ਕੇ akaal movie ਦੇਖਿਓ 10 ਅਪ੍ਰੈਲ ਨੂੰ।
ਜਿਹੜੀ ਸਮੇਂ ਦੀ ਹਵਾ ਹੁੰਦੀ ਹੈ ਨਾ, ਉਹਦਾ ਅਸਰ ਕਿਸੇ ਤੇ ਵੀ ਹੋ ਸਕਦਾ ਹੈ, ਪਰ ਤੁਸੀਂ ਇਸ ਚੀਜ਼ ਦੇ ਲਈ ਵਧਾਈ ਦੇ ਪਾਤਰ ਹੋ ਕਿ ਤੁਸੀਂ ਆਪਣਾ ਸਰੂਪ ਸਾਂਭ ਰੱਖਿਆ। ਤੁਹਾਡੇ ਉੱਤੇ ਸਮੇਂ ਦੀ ਹਵਾ ਅਸਰ ਨਹੀਂ ਕਰਦੀ? ਤੁਹਾਡਾ ਜੀ ਨਹੀਂ ਕਰਦਾ ਕਿ ਅਸੀਂ ਵੀ ਫੈਸ਼ਨਾਂ ਵੱਲ ਚੱਲ ਜਾਈਏ?
ਮਹਾਰਾਜ ਦੀ ਕਿਰਪਾ ਹਜੇ ਤੱਕ ਸਾਡੇ ਤੱਕ ਕਦੇ ਹੋਣੀ ਵੀ ਨਹੀਂ। ਕਲਯੁੱਗ ਦਾ ਵਰਤਾਰਾ ਕਦੇ ਹੋਣ ਨਹੀਂ ਦੇਣਾ ਆਪਣੇ ਉੱਪਰ।
ਅਸੀਂ ਨਾਰਮਲ ਭੀੜ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ ਹਾਂ।
ਤੇ ਹਾਂ, ਨਹੀਂ ਬਣਨਾ। ਅਸੀਂ ਸ਼ੁਰੂ ਤੋਂ ਅਲੱਗ ਸੀਗੇ, ਹੁਣ ਵੀ ਅਲੱਗ ਆ ਤੇ ਅਲੱਗ ਹੀ ਰਹਿਣਾ ਆਉਂਦੇ ਸਮਿਆਂ ਤੱਕ।